ਪੱਟੀ ਸ਼ਹਿਰ ਦੇ ਮਾਫੀਦਾਰ ਦੁਨੀ ਚੰਦ ਖੱਤਰੀ ਦੀਆਂ ਪੰਜ ਧੀਆਂ ਸਨ। ਸਭ ਤੋਂ ਛੋਟੀ ਧੀ ਦਾ ਨਾਂ ਰਜਨੀ ਸੀ, ਜੋ ਕਿ ਰੱਬ ਤੇ ਭਰੋਸਾ ਰੱਖਣ ਵਾਲੀ ਸੀ। ਇੱਕ ਦਿਨ ਜਦ ਦੁਨੀ ਚੰਦ ਆਪਣੀ ਧੀਆਂ ਨੂੰ ਪੁੱਛਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ, ਤਾਂ ਰਜਨੀ ਤੋਂ ਬਿਨਾਂ ਸਭ ਨੇ ਇਹੀ ਕਿਹਾ ਕਿ ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਹੀ ਖਾਂਦੀਆਂ ਹਾਂ। ਪਰ ਰਜਨੀ ਨੇ ਕਿਹਾ ਕਿ ਪਿਤਾ ਜੀ, ਤੁਹਾਨੂੰ ਵੀ ਅਤੇ ਮੈਨੂੰ ਵੀ ਸਭ ਕਿਸੇ ਨੂੰ ਪਰਮਾਤਮਾ ਹੀ ਦਿੰਦਾ ਹੈ, ਹੋਰ ਕੋਈ ਕਿਸੇ ਨੂੰ ਕੁਝ ਦੇਣ ਵਾਲਾ ਨਹੀਂ ਹੈ। ਦੁਨੀ ਚੰਦ ਨੇ ਕਿਹਾ, ਮੈਂ ਵੇਖਾਂਗਾ ਪਰਮਾਤਮਾ ਤੈਨੂੰ ਕਿਸ ਤਰ੍ਹਾਂ ਦਿੰਦਾ ਹੈ। ਕੁਝ ਦਿਨ ਠਹਿਰ ਕੇ ਦੁਨੀ ਚੰਦ ਨੇ ਰਜਨੀ ਨੂੰ ਇੱਕ ਕੋਹੜੀ ਪਿੰਗਲੇ ਨਾਲ ਵਿਆਹ ਦਿੱਤਾ। ਰਜਨੀ ਪਰਮੇਸ਼ਰ ਦਾ ਭਾਣਾ ਮੰਨ ਕੇ ਪਿੰਗਲੇ ਨੂੰ ਪਤੀ ਪਰਮੇਸ਼ਰ ਦਾ ਰੂਪ ਸਮਝ ਕੇ ਇੱਕ ਟੋਕਰੇ ਵਿੱਚ ਪਾ ਕੇ ਸਿਰ ਤੇ ਚੁੱਕ ਲਿਆ ਅਤੇ ਪਿੰਡੋਂ ਪਿੰਡ ਮੰਗ ਕੇ ਆਪਣਾ ਤੇ ਆਪਣੇ ਪਤੀ ਦਾ ਪੇਟ ਪਾਲਣ ਲੱਗੀ। ਇਸ ਤਰ੍ਹਾਂ ਹੀ ਮੰਗਦੀ ਹੋਈ ਪਿੰਡ ਦੇ ਚੱਕ ਗੁਰੂ ਕਾ ਆ ਗਈ ਅਤੇ ਦੁੱਖ ਭੰਜਨੀ ਬੇਰੀ ਹੇਠਾਂ ਇੱਕ ਛੱਪੜੀ ਕੋਲ ਪਤੀ ਦਾ ਟੋਕਰਾ ਰੱਖ ਕੇ ਗੁਰੂ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਲੈਣ ਲਈ ਚਲੀ ਗਈ। ਪਿੱਛੋਂ ਪਿੰਗਲੇ ਨੇ ਵੇਖਿਆ ਕਿ ਉਸ ਕੋਲ ਜੋ ਪਾਣੀ ਦੀ ਛੱਪੜੀ ਹੈ, ਉਸ ਵਿੱਚ ਨਹਾ ਕੇ ਕਾਂ ਚਿੱਟੇ ਹੋ ਗਏ ਹਨ। ਇਹ ਕੌਤਕ ਵੇਖ ਕੇ ਪਿੰਗਲਾ ਆਪਣੇ ਟੋਕਰੇ ਵਿੱਚੋਂ ਨਿਕਲ ਕੇ ਰਿੜ੍ਹਦਾ ਰਿੜ੍ਹਦਾ ਉਸ ਪਾਣੀ ਵਿੱਚ ਵੜ ਕੇ ਨਹਾਉਣ ਲੱਗ ਪਿਆ। ਚੰਗੀ ਤਰ੍ਹਾਂ ਨਹਾਉਣ ਉਪਰੰਤ ਉਸ ਨੇ ਵੇਖਿਆ ਕਿ ਉਸ ਦਾ ਸਰੀਰ ਸੁੰਦਰ ਤੇ ਅਰੋਗ ਹੋ ਗਿਆ ਹੈ। ਉਹ ਉੱਠ ਕੇ ਟੋਕਰੇ ਕੋਲ ਆਣ ਬੈਠਾ। ਇੰਨੇ ਚਿਰ ਨੂੰ ਜਦੋਂ ਉਸ ਦੀ ਪਤਨੀ ਰਜਨੀ ਵੀ ਆ ਗਈ ਤਾਂ ਉਸਨੇ ਅਰੋਗ ਤੇ ਸੁੰਦਰ ਪੁਰਸ਼ ਨੂੰ ਬੈਠਾ ਵੇਖ ਕੇ ਉਸ ਨੂੰ ਪੁੱਛਿਆ ਕਿ ਤੂੰ ਕੌਣ ਹੈ, ਮੇਰਾ ਪਤੀ ਕਿੱਥੇ ਹੈ? ਉਸ ਪੁਰਸ਼ ਨੇ ਕਿਹਾ ਕਿ ਮੈਂ ਹੀ ਤੇਰਾ ਪਿੰਗਲਾ ਪਤੀ ਹਾਂ, ਹੋਰ ਕੋਈ ਦੂਸਰਾ ਪੁਰਸ਼ ਨਹੀਂ ਹਾਂ। ਮੈਂ ਸਿਰਫ ਪਾਣੀ ਵਿੱਚ, ਜੋ ਕਿ ਬੜਾ ਸ਼ਕਤੀਵਾਨ ਹੈ, ਨਹਾ ਕੇ ਠੀਕ ਹੋਇਆ ਹਾਂ। ਫਿਰ ਉਸਨੇ ਕਾਵਾਂ ਦੇ ਚਿੱਟੇ ਹੋਣ ਦੀ ਗੱਲ ਦੱਸੀ ਅਤੇ ਕਿਹਾ, ਮੈਂ ਕਾਵਾਂ ਨੂੰ ਵੇਖ ਕੇ ਹੀ ਇਸ ਜਲ ਵਿੱਚ ਨਹਾਤਾ ਸੀ ਤੇ ਠੀਕ ਹੋਇਆ ਹਾਂ। ਪਰ ਰਜਨੀ ਨੂੰ ਫੇਰ ਵੀ ਪੂਰਾ ਯਕੀਨ ਨਾ ਆਇਆ ਤਾਂ ਉਹ ਦੋਵੇਂ ਗੁਰੂ ਜੀ ਦੇ ਕੋਲ ਗੁਰੂ ਕੇ ਮਹਿਲਾਂ ਵਿੱਚ ਚਲੇ ਗਏ। ਗੁਰੂ ਜੀ ਨੇ ਪਿੰਗਲੇ ਦੀ ਸਾਰੀ ਗੱਲ ਸੁਣ ਕੇ ਆਖਿਆ, ਬੀਬੀ, ਇਹ ਤੇਰਾ ਪਤੀ ਹੈ, ਤੂੰ ਸ਼ੱਕ ਨਾ ਕਰ, ਇਹ ਤੇਰੇ ਸਿਦਕ, ਭਰੋਸੇ ਅਤੇ ਤੀਰਥ ਦੀ ਸ਼ਕਤੀ ਕਰਕੇ ਠੀਕ ਹੋਇਆ ਹੈ। ਇਹ ਤੇਰੇ ਪਤੀ ਵਰਤ ਧਰਮ ਦਾ ਫਲ ਹੈ। ਗੁਰੂ ਸਾਹਿਬ ਜੀ ਦੇ ਬਚਨਾਂ ਤੇ ਨਿਸ਼ਚਾ ਕਰਕੇ ਦੋਵੇਂ ਪਤੀ ਪਤਨੀ ਹੋਰ ਸੇਵਕਾਂ ਨਾਲ ਮਿਲ ਕੇ ਗੁਰੂ ਕੀ ਸੰਗਤ ਪੰਗਤ ਵਿੱਚ ਲੱਗ ਗਏ।